20 ਸਤੰਬਰ 2016, ਅੰਮ੍ਰਿਤਸਰ ਦੇ ਅਟਾਰੀ ਦਾ ਪਿੰਡ ਮੁਹਾਵਾ। ਇਹੀ ਉਹ ਦਿਨ ਸੀ ਜਦੋਂ 7 ਮਾਸੂਮ ਜ਼ਿੰਦਗੀਆਂ ਮੌਤ ਦੇ ਮੂੰਹ ਵਿੱਚ ਚਲੀਆਂ ਗਈਆਂ। ਉਹਨਾਂ ਮਾਸੂਮਾਂ ਦੀ ਮੌਤ ਦੀ ਵਜ੍ਹਾ ਬਣਿਆ ਇਹ ਮਨਹੂਸ ਪੁਲ, ਜਿਸ ਦੀ ਕਮਜ਼ੋਰ ਰੇਲਿੰਗ ਉਹਨਾਂ ਦੀ ਜ਼ਿੰਦਗੀ ਨੂੰ ਸਹਾਰਾ ਨਾ ਦੇ ਸਕੀ। ਸਵਾਲ ਉੱਠਣੇ ਲਾਜ਼ਮੀ ਸੀ ਕਿ ਆਖਿਰ ਗਲਤੀ ਕਿਸ ਦੀ ਸੀ? ਕੀ ਇਹਨਾਂ ਮਾਸੂਮ ਬੱਚਿਆਂ ਨੂੰ ਬਚਾਇਆ ਜਾ ਸਕਦਾ ਸੀ? ਚਰਚਾ ਹੋਈ ਤਾਂ ਗੱਲ ਡਿਫੈਂਸ ਟ੍ਰੇਨ ਤੇ ਬਣੇ ਇਹਨਾਂ ਜੁਗਾੜੀ ਪੁਲਾਂ ਤੇ ਆ ਟਿਕੀ ਕਿ ਜੇ ਪੁਲ ਚੌੜਾ ਹੁੰਦਾ ਤੇ ਰੇਲਿੰਗ ਮਜ਼ਬੂਤ ਤਾਂ ਸ਼ਾਇਦ ਹਾਦਸਾ ਨਾ ਹੁੰਦਾ। ABP Sanjha ਨੇ ਅਟਾਰੀ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਬਣੇ ਅਜਿਹੇ ਹੋਰ ਪੁਲਾਂ ਦਾ ਜਾਇਜ਼ਾ ਲਿਆ ਜੋ ਮੁਹਾਵਾ ਪਿੰਡ ਵਰਗੇ ਹੋਰ ਹਾਦਸਿਆਂ ਨੂੰ ਸੱਦਾ ਦੇ ਰਹੇ ਨੇ। ਉਹਨਾਂ ਲੋਕਾਂ ਦੇ ਨਾਲ ਗੱਲ ਕੀਤੀ ਜੋ ਰੋਜ਼ ਇਹਨਾਂ ਜੋਖਿਮ ਭਰੇ ਪੁਲਾਂ ਤੋਂ ਲੰਘਦੇ ਨੇ। ਸਭ ਤੋਂ ਪਹਿਲਾਂ ਅਸੀਂ ਪਹੁੰਚੇ ਭਾਰਤ ਪਾਕਿਸਤਾਨ ਸਰਹੱਦ ਨਾਲ ਲੱਗਦੇ ਪਿੰਡ ਰੋੜਾਂਵਾਲੀ ਵਿੱਚ। ਇੱਥੋਂ ਲੰਘਦੀ ਡਿਫੈਂਸ ਟ੍ਰੇਨ ਦੇ ਇਸ ਨਾ ਹੋਏ ਪੁਲ ਨੂੰ ਵੇਖੋ। ਪੁਲ ਦੇ ਉੱਤੇ ਰੇਲਿੰਗ ਦਾ ਨਾਮੋ ਨਿਸ਼ਾਨ ਨਹੀਂ, ਪਰ ਸਰਹੱਦੀ ਹਲਕੇ ਦੇ ਲੋਕ ਮਜਬੂਰ ਨੇ ਇਸ ਤੋਂ ਲੰਘਣ ਦੇ ਲਈ।
ਪੁਲ ਦੇ ਦੋਵੇਂ ਪਾਸੇ ਕੋਈ ਵੀ ਰੇਲਿੰਗ ਨਜ਼ਰ ਨਹੀਂ ਆ ਰਹੀ। ਜਦੋਂ ਉਸ ਵੇਲੇ ਉੱਥੇ ਹਾਦਸਾ ਵਾਪਰਿਆ ਸੀ ਤਾਂ ਲੋਕਾਂ ਦਾ ਕਹਿਣਾ ਸੀ ਕਿ ਰੇਲਿੰਗ ਜੋ ਨਸ਼ੇੜੀ ਹਨ ਉਹਨਾਂ ਵੱਲੋਂ ਲੋਹਾ ਜੋ ਵੇਚ ਦਿੱਤਾ ਜਾਂਦਾ ਹੈ, ਪਰ ਸਰਕਾਰ ਨੂੰ ਵੀ ਕਈ ਵਾਰ ਇਹਨਾਂ ਪੁਲਾਂ ਦੀ ਰਿਪੇਅਰ ਬਾਰੇ ਲਿਖਿਆ ਗਿਆ, ਪਰ ਇੱਧਰ ਕਿਸੇ ਦਾ ਵੀ ਧਿਆਨ ਜੋ ਹੈ ਨਹੀਂ ਗਿਆ। ਤੁਸੀਂ ਦੇਖ ਸਕਦੇ ਕਿ ਪੁਲ ਦੇ ਵਿੱਚ ਦਰਾਰਾਂ ਵੀ ਸਾਫ਼ ਵੇਖੀਆਂ ਜਾ ਰਹੀਆਂ ਨੇ ਔਰ ਇਸੇ ਪੁਲ ਦੇ ਉੱਪਰੋਂ ਕਈ ਪਿੰਡਾਂ ਦੇ ਲੋਕ ਹਰ ਰੋਜ਼ ਆਪਣੇ ਕੰਮਾਂ ਕਾਰਾਂ ਤੇ ਜਾਂਦੇ ਨੇ।
ਇਸ ਦੀ ਚੌੜਾਈ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇੱਥੋਂ ਲੰਘਣਾ ਕਿੰਨਾ ਸੁਰੱਖਿਅਤ ਹੈ। ਆਮ ਲੋਕ ਹੀ ਨਹੀਂ, ਸਕੂਲ ਵੈਨਾਂ ਵੀ ਰੋਜ਼ਾਨਾ ਇੱਥੋਂ ਹੀ ਲੰਘਦੀਆਂ ਨੇ। ਪਿੰਡ ਵਾਸੀ ਰੋਜ਼ਾਨਾ ਇਸ ਪੁਲ ਤੋਂ ਲੰਘਣ ਦਾ ਜੋਖਿਮ ਚੁੱਕਦੇ ਨੇ, ਪਰ ਕਿਸੇ ਲੀਡਰ ਨੇ ਅੱਜ ਤੱਕ ਸਾਰ ਨਹੀਂ ਲਈ।
ਹੁਣ ਇਹ ਜੇ ਦਿਨ ਵੇਲੇ ਮੁਸ਼ਕਲ ਹੈ ਤੇ ਰਾਤ ਵੇਲੇ ਮੁਸ਼ਕਲ ਹੈ। ਬਾਕੀ ਆ ਤੁਸੀਂ ਵੇਖੋ, ਥੱਲੇ ਤੇ ਲੱਕੜੀ ਰੱਖੀ ਇਹਦੇ ਉੱਤੇ, ਕੋਈ ਮਤਲਬ ਲੈਂਟਰ ਨਹੀਂ ਵਗੈਰਾ ਹੈਗਾ। ਇੱਥੋਂ ਜੀ ਕਮ ਸੇ ਕਮ 4 ਸਕੂਲ ਦੇ ਮਤਲਬ ਛੋਟਾ ਰੋੜਾਂ ਵਾਲਾ ਇੱਕ ਅੱਗੇ ਆ ਪਿੰਡ, ਉੱਥੋਂ ਦੇ ਸਾਰੇ ਬੱਚੇ ਆਉਂਦੇ ਜਾਂਦੇ ਆ। ਦੋਵੇਂ ਟਾਈਮ ਵੈਨ ਜਾਂਦੀ ਆ, ਇੱਕ ਹੋਰ ਬੱਸ ਜਾਂਦੀ ਆ।
ਪਰੇਸ਼ਾਨੀ ਇਹੋ ਹੀ ਹੈ ਵੀ ਰਸਤਾ ਵੇਖ ਲਓ ਕੋਈ ਹੈਗਾ ਲੰਘਣ ਨੂੰ ਕੋਈ, ਇਹ ਦੋ ਸੰਦ ਇਕੱਠੇ ਲੰਘ ਸਕਦੇ, ਇੱਕ ਸੰਦ ਦਾ ਮਹਾਰਾਹ ਬੜਾ ਔਖਾ, ਉਹ ਵੀ ਮੁਸ਼ਕਲ ਹੈ। ਕਿਸੇ ਬੰਨੇ ਕੋਈ ਸਪੋਰਟ ਹੈ ਨਹੀਂ ਇਹਨੂੰ, ਕਿਸੇ ਬੰਨੇ ਵੀ ਕੋਈ ਮੰਨ ਲਓ ਕਿਤੇ ਅਚਾਨਕ ਬੰਦਾ ਬੱਚਾ ਡਰ ਜਾਂਦਾ ਜਾਂ ਇੱਧਰ ਉੱਧਰ ਹੋ ਜਾਂਦਾ ਤੇ ਕੋਈ ਸਪੋਰਟ ਇਹਨੂੰ ਹੈ ਹੀ ਨਹੀਂ। ਜੇ ਧਿਆਨ ਤਾਂ ਉਹਨਾਂ ਨੂੰ ਆਪ ਹੀ ਚਾਹੀਦਾ ਹੁਣ ਦੇਣਾ, ਹਜ਼ਾਰ ਵਾਰਾਂ ਤੇ ਕਹਿ ਚੁੱਕਾ ਵਾ, ਪਤਾ ਨਹੀਂ ਕਿੰਨੀ ਵਾਰੀ ਕਹਿ ਚੁੱਕੇ ਆ ਤੇ ਕੋਈ ਕਹਿੰਦਾ ਹੀ ਨਹੀਂ।
ਇਹ ਵੀ ਕਰਨਾ ਚਾਹੀਦਾ ਵੀ ਸਾਡੇ ਜਦੋਂ ਰੇੜੇ ਆਉਂਦੇ ਆ ਉਦੋਂ ਵੀ ਵਿੱਚ ਇਹਦੇ ਡਿੱਗਦੇ ਆ, ਇਹ ਵੱਡਾ ਹੋਣਾ ਚਾਹੀਦਾ ਤੇ ਗੱਡੀ ਮੋਟਰ ਜਿਹੜੀ ਸੌਖੀ ਲੰਘੇ। ਕੋਈ ਸਾਨੂੰ ਜਦੋਂ ਕਿਸਾਨ ਅਸੀਂ ਮਈਆਂ ਲਿਆਉਂਦੇ ਆ ਉਦੋਂ ਵੀ ਸਾਡੀਆਂ ਵਿੱਚ ਡਿੱਗਦੀਆਂ।
ਰੋੜਾਂਵਾਲੀ ਤੋਂ ਬਾਅਦ ਅਗਲੇ ਜਿਸ ਪਿੰਡ ਦਾ ABP Sanjha ਨੇ ਜਾਇਜ਼ਾ ਲਿਆ, ਉਹ ਸੀ ਪਿੰਡ ਨੇਸਟਾ। ਇਹ ਵੀ ਅਟਾਰੀ ਹਲਕੇ ਦੇ ਵਿੱਚ ਹੀ ਪੈਂਦਾ ਏ, ਪਰ ਹਾਲਾਤ ਇੱਥੇ ਵੀ ਕੋਈ ਵੱਖ ਨਹੀਂ ਸਨ। ਪੁਲ ਛੋਟਾ ਸੀ, ਜਿਸ ਦੇ ਇੱਕ ਪਾਸੇ ਲੱਗੀ ਰੇਲਿੰਗ ਟੁੱਟੀ ਹੋਈ ਸੀ, ਜਦਕਿ ਦੂਜੇ ਪਾਸਿਓਂ ਪੂਰੀ ਤਰ੍ਹਾਂ ਗਾਇਬ ਸੀ। ਲੋਕਾਂ ਨੇ ਦੱਸਿਆ ਕਿ ਕਈ ਵਾਰ ਉਹਨਾਂ ਦੇ ਟਰੈਕਟਰ ਇਸ ਡਰੇਨ ਦੇ ਵਿੱਚ ਡਿੱਗੇ ਨੇ ਤੇ ਕਈ ਡੰਗਰਾਂ ਦੀ ਵਿੱਚ ਡਿੱਗਣ ਦੇ ਕਾਰਨ ਮੌਤ ਹੋ ਗਈ।
ਤੇ ਕਈ ਵਾਰ ਰੇੜੇ ਡਿੱਗੇ ਆ, ਮੱਝਾਂ ਵੀ ਮਰਦੀਆਂ ਰਹੀਆਂ ਇੱਥੇ, ਤੇ ਇੱਕ ਵਾਰ ਟਰੈਕਟਰ ਵੀ ਸਾਡਾ ਡਿੱਗ ਪਿਆ ਤੇ ਮੁੜ ਕੇ ਫੇਰ ਅਸੀਂ ਮਸ਼ੀਨ ਲਿਆ ਕੇ ਚੁੱਕ ਕੇ ਬਾਹਰ ਖੜਿਆ।
ਸ਼ਕਲ ਵਧੀਆ ਹੋਣੀ ਚਾਹੀਦੀ ਹੈ ਜੀ, ਵਧੀਆ ਬਣਨਾ ਚਾਹੀਦਾ ਵਾ। ਸਰਕਾਰ ਵਾਅਦੇ ਤੇ ਬੜੇ ਕਰਦੀ ਪਰ ਕੰਮ ਕੋਈ ਨਹੀਂ ਕਰਦੀ। ਸਾਡਾ ਟਰੈਕਟਰ ਉਹ ਪੁਲ ਤੋਂ ਮੁੜਦੇ ਡਿੱਗਾ ਸੀਗਾ, ਹਾਦਸਾ ਵਾਪਰਿਆ। ਜੇ ਠਾਹ ਹੋ ਜਾਂਦਾ ਤੇ ਆਪੇ ਹਾਦਸਾ ਵਾਪਰ ਜਾਣਾ ਸੀਗਾ, ਜੇ ਬਚਾਅ ਹੋ ਗਿਆ ਤੇ ਆਪਣੇ ਕਰਕੇ ਹੋ ਗਿਆ।
ਅਸੀਂ ਤੇ ਕਹਿੰਦੇ ਜਿੰਨੇ ਪੁਲ ਨੇ, ਪਹਿਲੀ ਗੱਲ ਤੇ ਫੁੱਟ ਫੁੱਟ 2-2 ਫੁੱਟ ਵੱਡੇ ਹੋਣੇ ਚਾਹੀਦੇ ਆ। ਕੋਈ ਕੱਲ੍ਹ ਨੂੰ ਝੋਨਾ ਪੱਕ ਗਿਆ ਵਾ, ਕਣਕ ਪੱਕ ਗਈ, ਅਗਾਂਹ ਕਣਕ ਵੀ ਪੱਕਣੀ ਆ, ਪਰਾਲੀ ਵੀ ਆਉਣੀ ਆ, ਵੱਡੀਆਂ ਟਰਾਲੀਆਂ ਲੰਘਦੀਆਂ ਨੇ ਦੀ ਤੇ ਉਹਨਾਂ ਨੂੰ ਇੰਨੀ ਮੁਸ਼ਕਲ ਆਉਂਦੀ, ਸਮਝੋ ਜਿਸ ਤਰ੍ਹਾਂ ਵਿੱਚ ਹੀ ਡਿੱਗਣ ਵਾਲਾ ਹਿਸਾਬ, ਬੜੇ ਅੱਗੇ ਖਲੋ ਗਏ, ਪਿੱਛੇ ਖਲੋ ਗਏ, ਮਸਾਂ ਟਰਾਲੀਆਂ ਲੰਘਦੀਆਂ।
ਇਸੇ ਤਰ੍ਹਾਂ ਦੀਆਂ ਤਸਵੀਰਾਂ ਤੀਜੇ ਪਿੰਡ ਬੱਲੋਵਾਲ ਦੀਆਂ ਵੀ ਸੀ। ਪੁਲ ਤੋਂ ਟਰੈਕਟਰ ਟਰਾਲੀ ਲੰਘਾਉਣੇ ਆਸਾਨ ਨਹੀਂ। ਰੇਲਿੰਗ ਸੀ ਪਰ ਅੱਧੀ ਟੁੱਟੀ ਹੋਈ।
ਇੱਥੇ ਜੀ ਬੱਚੇ ਡਿੱਗਣ ਦਾ ਡਰ ਰਹਿੰਦਾ, ਸੰਦ ਵੀ ਡਿੱਗ ਸਕਦੇ ਆ। ਕੱਲ੍ਹ ਪਰਸੋਂ ਇੱਕ ਮੱਝ ਵੀ ਡਿੱਗੀ ਇੱਥੇ। ਇੱਥੇ ਸਾਨੂੰ ਬਹੁਤ ਜ਼ਿਆਦਾ ਖਤਰਾ ਰਹਿੰਦਾ। ਜਦੋਂ ਸਾਡੀ ਕੰਪੈਨ ਦਾ ਜਿਹੜਾ ਕੋਈ ਕਹਿੰਦਾ ਕੰਪੈਨ ਲੰਘਦੀ ਹੈ, ਕੰਪੈਨ ਅਸੀਂ 5 ਕਿਲੋਮੀਟਰ ਘੁਮਾ ਕੇ ਤੇ ਫਿਰ ਅਸੀਂ ਅਗਲੇ ਬੰਨੇ ਆਪਣੇ ਫਸਲ ਵੱਢਦੇ ਹਾਂ। ਬਾਕੀ ਜਿਹੜੀ ਵੱਡਾ ਸੰਦ ਵੱਡੀ ਵੱਡੀ ਨਹੀਂ ਲੰਘ ਸਕਦੀ, ਟਰੱਕ ਜਿਹੜਾ ਨਾ 6 ਪਹੀਆਂ ਵਾਲਾ ਉਹ ਨਹੀਂ ਲੰਘਦਾ।
ਕਾਰਨ ਇਹ ਹੈ ਕਿ ਜਦੋਂ ਭਾਰਤ ਪਾਕਿਸਤਾਨ ਦੀ ਜੰਗ ਲੱਗਦੀ ਨਾ, ਉਸ ਸਮੇਂ ਤੋਂ ਪਹਿਲਾਂ ਦੇ ਪੁਲ ਬਣੇ ਨੇ। ਜਦੋਂ ਆਰਮੀ ਆਉਂਦੀ ਉਦੋਂ ਮਤਲਬ ਇੰਨੇ ਆਧੁਨਿਕ ਹੈ ਨਹੀਂ ਸੰਦ, ਉਹਨਾਂ ਦਾ ਕਾਰਨ ਕਰਕੇ ਪੁਲ ਉਦੋਂ ਛੋਟੇ ਬਣਾਏ ਗਏ। ਔਰ ਬਾਅਦ ਦੇ ਵਿੱਚ ਜਦੋਂ ਪਿੰਡਾਂ ਦੀ ਡਿਮਾਂਡ ਹੁੰਦੀ ਵੀ ਸਾਡੇ ਪੁਲ ਵੱਡੇ ਕੀਤੇ ਜਾਣ, ਔਰ ਉਹ ਮਤਲਬ ਉੱਥੇ ਗੱਲ ਆ ਜਾਂਦੀ ਵੀ ਇਹ ਡਿਫੈਂਸ ਮਹਿਕਮੇ ਦਾ ਕੰਮ ਹੈ, ਜੋ ਡਿਫੈਂਸ ਹੈ ਉਹ ਕਰ ਸਕਦੇ ਆ।
ਅਟਾਰੀ ਦੇ ਮੁਹਾਵਾ ਪਿੰਡ ਵਿੱਚ ਵਾਪਰੇ ਹਾਦਸੇ ਤੋਂ ਬਾਅਦ ਸਰਕਾਰ ਦੀ ਨੀਂਦ ਖੁੱਲੀ ਹੈ। ਹਾਦਸੇ ਵਾਲੀ ਥਾਂ ਤੇ ਪੁਲ ਨੂੰ ਚੌੜਾ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਨਾਲ ਹੀ ਪੁਲ ਦੇ ਆਲੇ-ਦੁਆਲੇ ਮਜ਼ਬੂਤ ਰੇਲਿੰਗ ਵੀ ਲਾਈ ਜਾਣੀ ਹੈ। ਦਾਅਵੇ ਇਹੀ ਨੇ ਕਿ ਇਲਾਕੇ ਦੇ ਸਾਰੇ ਪੁਲਾਂ ਦੀ ਇਸੇ ਤਰ੍ਹਾਂ ਮੁਰੰਮਤ ਹੋਵੇਗੀ।
ਇੱਥੇ ਕੰਮ ਜੋ ਹੈ ਉਹ ਸ਼ੁਰੂ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਮਿੱਟੀ ਡਰੇਨ ਦੇ ਪਰਲੇ ਪਾਸੇ ਪਾਉਣੀ ਸ਼ੁਰੂ ਕਰ ਦਿੱਤੀ ਗਈ ਹੈ ਔਰ ਇਸ ਪੁਲ ਨੂੰ ਜੋ ਇੱਥੇ ਅਧਿਕਾਰੀ ਮੌਜੂਦ ਨੇ ਉਹਨਾਂ ਦਾ ਕਹਿਣਾ ਕਿ ਪੁਲ ਨੂੰ ਚੌੜਾ ਕੀਤਾ ਜਾਏਗਾ ਔਰ ਇਸ ਦੇ ਨਾਲ ਨਾਲ ਜਿੰਨੇ ਵੀ ਇਸ ਇਲਾਕੇ ਦੇ ਵਿੱਚ ਸਰਹੱਦੀ ਖੇਤਰ ਦੇ ਵਿੱਚ ਇਸ ਡਿਫੈਂਸ ਡਰੇਨ ਦੇ ਉੱਪਰ ਪੁਲ ਬਣੇ ਨੇ, ਸਾਰਿਆਂ ਦੀ ਚੌੜਾਈ ਦਾ ਕੰਮ ਜੋ ਹੈ ਸ਼ੁਰੂ ਕਰ ਦਿੱਤਾ ਜਾਏਗਾ। ਪਰ ਸਭ ਤੋਂ ਵੱਡਾ ਸਵਾਲ ਇੱਥੇ ਇਹ ਹੈ ਕਿ ਜੇਕਰ ਸਰਕਾਰ ਨੇ ਪਹਿਲਾਂ ਤੋਂ ਹੀ ਇਹ ਸਾਰੇ ਪ੍ਰਬੰਧ ਮੁਕੰਮਲ ਕੀਤੇ ਹੁੰਦੇ ਜਾਂ ਇਹਨਾਂ ਪੁਲਾਂ ਦੀ ਸਮੇਂ-ਸਮੇਂ ਤੇ ਜੋ ਮੁਰੰਮਤ ਕੀਤੀ ਹੁੰਦੀ ਤਾਂ ਅੱਜ ਇਹ ਦਰਦਨਾਕ ਹਾਦਸਾ ਇੱਥੇ ਨਾ ਵਾਪਰਦਾ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, ABP Sanjha, Attari.